ਦੇਖੋ ਜੀ, ਅੱਗੇ ਵੀ ਪਿਛਲੇ ਵਕਤ ਜਦੋਂ ਮੈਂ ਐਮਐਲਏ ਸੀ, ਇਸ ਜਗ੍ਹਾ ਦੀ ਸੇਵਾ ਕੀਤੀ। ਸੁਸਾਇਟੀ ਜਿਹੜੀ ਕਮੇਟੀ ਸੀ ਇੱਥੇ, ਉਹਨਾਂ ਨੇ ਕੰਮ ਕਰਵਾਏ ਸਨ ਔਰ ਅੱਜ ਇੱਕ ਨਵੀਂ ਇਹ ਕਮੇਟੀ ਬਣੀ ਆ। ਸਾਰੇ ਮੁੰਡੇ ਬੜੇ ਐਕਟਿਵ ਨੇ। ਤੋ ਇਹਨਾਂ ਨੇ ਮੈਨੂੰ ਆਪਣੀਆਂ ਡਿਮਾਂਡ ਰੱਖੀਆਂ ਨੇ, ਤੋ ਮੈਂ ਇਹਨਾਂ ਨਾਲ ਪ੍ਰੋਮਿਸ ਵੀ ਕੀਤਾ। ਗੁਰਜੀਤ ਸਿੰਘ ਔਜਲਾ ਜੀ ਸਾਡੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੂੰ ਕਹਿ ਕੇ ਜੋ ਵੀ ਦਰਗਾਹ ਦਾ ਕੰਮ ਇਹਨਾਂ ਨੇ ਕਿਹਾ ਹੈ, ਉਹ ਜਲਦ ਹੀ ਕਰਵਾ ਦਿੱਤਾ ਜਾਏਗਾ। ਇਹ ਮੈਂ ਪ੍ਰੋਮਿਸ ਕਰਦਾ ਜੀ ਇਹਨਾਂ ਨਾਲ, ਸਾਥੀਆਂ ਨਾਲ।
ਕੁਛ ਹੀ ਦੇਰ 'ਚ ਮੈਂਬਰ ਕਮੇਟੀ ਸੰਭਾਲੀ, ਕਾਫੀ ਦੇਖਣ 'ਚ ਕੰਮ ਕੀਤਾ ਜਾ ਰਿਹਾ।
ਬੜੇ ਅੱਛੇ ਕੰਮ ਹੋਏ ਨੇ, ਸਾਫ਼ ਸੁਥਰੀ ਜਗ੍ਹਾ ਹੈ ਔਰ ਬੜੀ ਖੁਸ਼ੀ ਆ। ਦੇਖੋ ਕਿੰਨੀ ਖੁੱਲ੍ਹੀ ਜਗ੍ਹਾ, ਖੁੱਲ੍ਹੀ ਜਗ੍ਹਾ ਦੇ ਵਿੱਚ ਸੰਗਤ ਵੀ ਪੂਰੀ ਇੱਥੇ ਆਸਥਾ ਹੈ ਇਸ ਜਗ੍ਹਾ ਦੇ ਨਾਲ। ਇਸ ਇਲਾਕੇ ਨੂੰ ਦੂਰੋਂ ਦੂਰੋਂ ਲੋਕ ਆਉਂਦੇ ਨੇ ਔਰ ਮੇਰੀ ਕੋਸ਼ਿਸ਼ ਹੋਏਗੀ, ਸਾਰੇ ਸਾਥੀਆਂ ਦੀ ਇਹੀ ਤਮੰਨਾ ਹੈ, ਸਾਡੀ ਕੋਸ਼ਿਸ਼ ਹੈ ਕਿ ਜਿਹੜੀ ਸੰਗਤ ਬਾਹਰੋਂ ਆਵੇ, ਇੱਥੋਂ ਉਹਨਾਂ ਨੂੰ ਅੱਛੀ ਖੁਸ਼ਬੂ ਆਵੇ ਡਿਵੈਲਪਮੈਂਟ ਦੀ, ਇੱਥੋਂ ਦੇ ਵਾਤਾਵਰਨ ਦੀ, ਇੱਥੋਂ ਦੇ ਸਹਿਯੋਗ ਦੀ, ਇੱਥੋਂ ਦੇ ਪਿਆਰ ਦੀ। ਉਹ ਅਸੀਂ ਸਾਰੇ ਮਿਲ ਜੁਲ ਕੇ ਅਸੀਂ ਉਹ ਵਾਤਾਵਰਨ ਇੱਥੇ ਪੈਦਾ ਕਰਾਂਗੇ ਜੀ।
ਜਿਹੜੇ ਮੈਂਬਰ ਇਹਨਾਂ ਵੱਲੋਂ ਇੱਕ ਦੋ ਤਿੰਨ ਗੇਮਾਂ ਵੀ ਇੱਥੇ ਖਿਡਵਾਈਆਂ ਜਾ ਰਹੀਆਂ ਜੀ, ਨਾਲ ਕਲੱਬ ਵਗੈਰਾ ਦਾ ਵੀ।
Very good. ਦੇਖੋ, ਪੰਜਾਬ ਨੂੰ ਇਸ ਵੇਲੇ ਬੱਚਿਆਂ ਨੂੰ ਮੋਬਾਈਲ ਚੋਂ ਕੱਢਣਾ, ਨਸ਼ਿਆਂ ਚੋਂ ਕੱਢਣਾ ਔਰ ਇਹ ਐਕਟੀਵਿਟੀ ਜਿਹੜੀਆਂ ਖੇਡਾਂ, ਸਪੋਰਟਸ, ਇਹਦੇ ਵਿੱਚ ਹਿੱਸਾ ਲੈਣਾ ਚਾਹੀਦਾ। ਮੈਂ ਸ਼ਲਾਘਾ ਕਰਦਾ ਇਹਨਾਂ ਦੀ, ਤਾਰੀਫ ਕਰਦਾ ਕਿ ਇਹ ਇੱਥੇ ਬੱਚਿਆਂ ਦੀਆਂ ਗੇਮਾਂ ਕਰਾਉਂਦੇ ਨੇ ਔਰ ਰੁਝਾਨ ਜਦੋਂ ਬੱਚਿਆਂ ਦਾ ਵਧੇਗਾ, ਇਹਨਾਂ ਗਰਾਊਂਡ ਹੈਗੀ ਹੈ ਇੱਥੇ ਬੜੀ ਖੁੱਲ੍ਹੀ ਜਗ੍ਹਾ, ਤੋ ਇਲਾਕਾ ਵੀ ਘਣਾ ਹੈ। ਜਦੋਂ ਬੱਚੇ ਆ ਕੇ ਇੱਥੇ ਖੇਲਣਗੇ, ਬੱਚਿਆਂ ਦਾ ਧਿਆਨ ਗੇਮਾਂ ਵੱਲ ਹੋਏਗਾ ਤੇ ਬਿਹਤਰ ਸਮਾਜ ਬਣੇਗਾ। ਸਾਰੇ ਜਿਹੜੀਆਂ ਬੁਰਾਈਆਂ ਜਨਮ ਲੈ ਚੁੱਕੀਆਂ, ਆਸਤੇ ਆਸਤੇ ਜੇ ਖਤਮ ਕਰਨੀਆਂ, ਇਹ ਗੇਮਾਂ ਨੂੰ ਅਪਣਾਉਣਾ ਪੈਣਾ ਬੱਚਿਆਂ ਨੂੰ ਜੀ।
ਇੱਕ ਤੇ ਮੰਗ ਰੱਖੀ ਹੈ ਜੀ ਇਹ ਲੰਗਰ ਘਰ ਦੀ, ਹਾਲ ਦੀ ਵੱਡੇ ਦੀ, ਜਿੱਥੇ ਕਿ ਗਰੀਬ ਕੁੜੀਆਂ ਦੇ ਵਿਆਹ ਕੀਤੇ ਜਾਣਗੇ। ਇੱਕ ਆਪਾਂ ਜੋ ਨਸ਼ੇ ਦੇ ਮੁੰਡੇ ਪਏ ਚੱਕ ਲਏ, ਉਹਦੇ ਵਾਸਤੇ ਜਿੰਮ ਵਾਸਤੇ ਕਿਹਾ ਜੀ। ਹੁਣ ਉਹ ਕਹਿੰਦੇ ਵੀ ਮਹੀਨੇ ਤੱਕ ਤੁਹਾਡੀ ਡਿਮਾਂਡ ਜਿੰਨੀਆਂ ਵੀ ਮੈਂ ਪੂਰੀਆਂ ਕਰ ਦੂੰਗਾ। ਅੱਗੇ ਰੱਬ ਜਾਣਦਾ। 5 ਲੱਖ ਰੁਪਇਆ ਕਹਿ ਕੇ ਗਏ ਜੀ।
ਹੋਰ ਵੀ ਕਿਹੜੇ ਕਿਹੜੇ ਕੰਮ ਹੈਗੇ ਜਿਹੜੇ ਇੱਥੇ ਕਰਨ ਵਾਲੇ ਪਏ?
ਹੋਰ ਬੜੇ ਕੰਮ ਹੈ ਜੀ, ਅਜੇ ਨਿੱਕੇ ਨਿੱਕੇ ਬਹੁਤ ਜ਼ਿਆਦੇ ਆ, ਤੁਹਾਡੇ ਸਾਹਮਣੇ ਆ, ਵੇਖੇ ਤੁਸੀਂ ਵੀ ਕਿੰਨਾ ਕੁ ਕੰਮ ਕਰਨ ਵਾਲਾ।
ਕੁਛ ਹੀ ਦਿਨਾਂ 'ਚ ਤੁਹਾਨੂੰ ਇੱਥੇ ਪ੍ਰਧਾਨਗੀ ਦਾ ਅਹੁਦਾ ਮਿਲਿਆ, ਕਾਫੀ ਤੁਸੀਂ ਡਿਵੈਲਪਮੈਂਟ ਵੀ ਕਰਨੀ ਸ਼ੁਰੂ ਕਰ ਦਿੱਤੀ।
ਹਾਂਜੀ।
ਆਪਣੀ ਪਰਸਨਲ ਜੇਬ ਤੋਂ ਕਿੰਨੇ ਕੁ ਰੁਪਈਏ ਖਰਚ ਚੁੱਕੇ ਜੀ?
ਮੈਂ 2-2.5 ਲੱਖ ਰੁਪਈਆ ਲੱਗ ਗਿਆ ਜੀ। ਤੁਹਾਨੂੰ ਇਹੋ ਮੈਸੇਜ ਚਾਹੁੰਦੇ ਆ ਕਿ ਸਾਧ ਸੰਗਤ ਬੇਨਤੀ ਹੱਥ ਜੋੜ ਕੇ ਕਿ ਇੱਕ ਘੋੜੇ ਸ਼ਾਹ ਇੱਕ ਇੱਕ ਇੱਟ ਹੀ ਚੜ੍ਹਾ ਦਿਓ, ਇੰਨੀ ਬੜੀ ਬੇਨਤੀ ਹੱਥ ਜੋੜ ਕੇ ਤੁਹਾਨੂੰ ਇੱਕ ਬੇਨਤੀ ਕਰਦੇ ਹਾਂ ਬਸ।